ਮਾਏ ਗੁਰਜੀਕਾ ਖਾਲਸਾ ਸੇਵਾ ਹੈ ਬਹੁਤ ਹੀ ਸਰਕਾਰੀ ਪ੍ਰਾਪਰਟੀ ਇੰਪੋਰਟੈਂਟ ਬੇਤੀ ਕਰਨ ਲੱਗੇ ਆ ਅਸੀਂ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਇੱਕ ਬੜਾ ਸ਼ੁਭ ਕੰਮ ਕਰਨ ਲੱਗੇ ਆਂ ਔਰ ਇਸ ਵਕਤ ਮੈਂ ਖੜਾ ਅੰਮ੍ਰਿਤਸਰ ਮਾਜੀਰੀ ਧਰਤੀ ਤੇ ਉਸ ਜਗ੍ਹਾ ਤੇ ਜਿੱਥੇ ਆ ਕੁਝ ਦਿਨ ਪਹਿਲਾਂ ਕਹਿੰਦੇ ਸੀ ਮੇਲਾ ਹੋਣਾ ਪਰ ਇੱਥੇ ਬਹੁਤ ਸਾਰੀਆਂ ਯਾਦਗਾਰਾਂ ਬਣੀਆਂ ਨੇ ਸ਼ਹੀਦ ਸਿੰਘਾਂ ਦੀਆਂ ਔਰ ਸਾਡੇ ਦੇਸ਼ ਦਾ ਫਲੈਗ ਝੁਲਦਾ ਹੈ ਔਰ ਉਹ ਮੇਲਾ ਤੇ ਚਲੋ ਪ੍ਰਸ਼ਾਸਨ ਵੱਲੋਂ ਤੇ ਜਥੇਬੰਦੀਆਂ ਵੱਲੋਂ ਸਾਡੇ ਸਾਰੇ ਸਾਥੀਆਂ ਵੱਲੋਂ ਜਦੋਂ ਬੇਨਤੀ ਕੀਤੀ ਗਈ ਤੇ ਉਹ ਰੱਦ ਕਰ ਦਿੱਤਾ ਗਿਆ ਔਰ ਇਹ ਮਾਝੀ ਦੀ ਧਰਤੀ ਤੇ ਮੇਲਾ ਜਿਸ ਸ਼ਕਤੀਅਤ ਦਾ ਹੋਣਾ ਚਾਹੀਦਾ ਸੀਗਾ ਉਸੇ ਦਾ ਇਹ ਮੇਲਾ ਹੋਣ ਜਾ ਰਿਹਾ ਔਰ 27 ਅਪ੍ਰੈਲ ਨੂੰ ਦਿਨ ਐਤਵਾਰ ਰਣਜੀਤ ਐਵੇਨਿਊ ਰੋਜ਼ ਗਾਰਡਨ ਪਾਰਕ ਦੇ ਵਿੱਚ ਸ੍ਰੀ ਅਮਰਸਰ ਸਾਹਿਬ ਵਿੱਚ ਉਹ ਜਗ ਦੀਆਂ ਜ਼ਮੀਰਾਂ ਵਾਲੇ ਪਹੁੰਚਿਓ ਜਿਹੜੇ ਵਾਕਿਆ ਸੂਰਬੀਰ ਯੋਧਿਆਂ ਦੀ ਗੱਲ ਕਰਦੇ ਆ ਸਿਰਫ ਟੀਵੀ ਤੇ ਵੀਡੀਓ ਪਾਉਣ ਵਾਲੇ ਕੰਮ ਨਾ ਕਰਿਓ। ਸੁਪਰਾਉ ਕੋਸ ਦੇਣਾ। ਸਿੱਖ ਕੌਮ ਦੇ ਮਹਾਨ ਨਾਇਕ ਜਿਸ ਦੀ ਅਮ੍ਰਿਤਸਰ ਦੇਣਾ ਜਰਨਲ ਹਰਬਖਸ਼ ਸਿੰਘ ਤੁਸੀਂ ਦੇਖ ਰਹੇ ਹੋ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਕਰਤਾ ਉਹ ਸਿੱਖ ਤੇ ਉਹ ਸੂਰਬੀਰ ਯੋਧਾ ਵਾ ਜਿਸ ਦਾ ਬਹੁਤ ਵਿਲੱਖਣ ਇਤਿਹਾਸ ਆ ਤੇ ਜਦੋਂ ਅਸੀਂ ਇਸ ਦਾ ਨਾਮ ਲੈਂਦੇ ਆ ਬੜੇ ਫਕਰ ਨਾਲ ਪ੍ਰਾਊਡ ਨਾਲ ਸਿਰ ਝੁੱਕ ਕੇ ਤੁਰਦੇ ਆ ਔਰ ਇਦਾਂ ਹੀ ਕਿਤੇ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਿਓ ਜਨਰਲ ਹਰਬਖ ਸਿੰਘ ਕੌਣ ਸੀ ਤੁਹਾਨੂੰ ਮਾਣ ਮਹਿਸੂਸ ਹੋਊਗਾ ਕਿਤੇ ਪਾਕਿਸਤਾਨ ਦੇ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਕੋ ਪੁੱਛ ਕੇ ਵੇਖਿਓ ਉੱਥੋਂ ਦੇ ਜਰਨਲਾਂ ਦੇ ਮੂੰਹ ਸੁਣਿਓ ਕਿ ਜਨਰਲ ਹਰਬਖ ਸਿੰਘ ਕੌਣ ਸੀ ਜਿਹੜੇ ਕਹਿੰਦੇ ਸੀ ਦਿੱਲੀ ਜਾ ਕੇ ਖਾਣਾ ਖਾਵਾਂਗੇ ਭਾਰਤ ਨੂੰ ਜਿੱਤਾਂਗੇ ਇਸ ਜਰਨੈਲ ਨੇ ਪਹਿਲਾਂ ਕਿਹਾ ਸਾਡੇ ਕੋ ਨਨਕਾਣਾ ਸਾਹਿਬ ਚਲੇ ਗਿਆ ਔਰ ਹਰਮੰਦਰ ਸਾਹਿਬ ਨਹੀਂ ਜਾਣਦੇ ਆਂਗੇ ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਧਰਤੀ ਦਾ ਇਹ ਸੱਚਾ ਸਿੱਖ ਚਟਾਨ ਵਾਂਗ ਉਸ ਵੇਲੇ ਮੈਦਾਨੇ ਜੰਗ ਦੇ ਵਿੱਚ ਜੁੱਦਿਆ ਤੇ ਸੂਰਮਿਆਂ ਵਾਂਗੂੰ ਲੜਿਆ ਔਰ ਭਾਰਤ ਦੇਸ਼ ਨੂੰ ਜਿਹੜਾ ਵਾ ਬੜੀ ਸ਼ਾਨ ਦੇ ਨਾਲ ਜਿੱਤ ਦਵਾਈ ਔਰ ਪੂਰੇ ਵਰਲਡ ਦੇ ਵਿੱਚ ਸਾਡੇ 6 ਫੁੱਟ ਦਾ ਬੜ ਰੁੱਖਾਂ ਪਿੰਡ ਦਾ ਰਹਿਣ ਵਾਲਾ ਉਹ ਸੂਰਬੀਰ ਯੋद्धा ਸੰਗਰੂਰ ਜ਼ਿਲ੍ਹੇ ਦਾ ਜਨਰਲ ਹਰਬਖਸ਼ ਸਿੰਘ ਜਿਸ ਨੂੰ ਬੜੇ ਮਾਣ ਦੇ ਨਾਲ ਆਰਮੀ ਦੇ ਵਿੱਚ ਸਤਕਾਰ ਦੇ ਨਾਲ ਨਾਮ ਲਿਆ ਜਾਂਦਾ ਉਸ ਜਰਨੈਲ ਦੇ ਨਾਂ ਨੂੰ ਸਮਰਪਿਤ 27 ਅਪ੍ਰੈਲ ਨੂੰ ਵਾਤਾਵਰਣ ਦਿਵਸ ਜਿਹੜਾ ਇਸ ਧਰਤੀ ਤੇ ਇਸੇ ਰੋਜ਼ ਗਾਰਡਨ ਦੇ ਵਿੱਚ ਮਨਾਇਆ ਜਾਊਗਾ ਸੋ ਪਰਾਓ ਉਸ ਦਿਨ ਸਮੂਹ ਜੱਥੇਬੰਦੀਆਂ ਜਿੰਨੇ ਵੀ ਲੋਕ ਸਿੱਖ ਕੌਮ ਨੂੰ ਪਿਆਰ ਕਰਨ ਵਾਲੇ ਆ ਸਰਬ ਸੰਜੀ ਬਾਤਾਂ ਨੂੰ ਪਿਆਰ ਕਰਨ ਵਾਲੇ ਆ ਉਹ ਜ਼ਰੂਰ ਪਹੁੰਚਿਓ ਟਾਈਮ ਆ 10 ਵਜੇ ਤੋਂ 12 ਵਜੇ ਦਾ ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ মিডিਆ ਨੂੰ ਔਰ ਹਰ ਇੱਕ ਉਸ ਜਗਦੀ ਜ਼ਮੀਰ ਵਾਲੇ ਨੂੰ ਜੋ ਚਾਹੁੰਦੇ ਨੇ ਕਿ ਸਮਾਜ ਨੂੰ ਕੁਝ ਚੰਗੀ ਸਿੱਖਿਆ ਦਿੱਤੀ ਜਾਵੇ ਉਹ 27 April ਨੂੰ 10 ਵਜੇ ਅੰਮ੍ਰਿਤਸਰ ਰੋਜ਼ ਗਾਰਡਨ ਵਿੱਚ ਜ਼ਰੂਰ ਪਹੁੰਚਿਓ ਔਰ ਜਿਹੜੇ ਮੇਰੇ ਭਰਾ ਨਾਲ ਖੜੇ ਨੇ ਇਹ ਉਹ ਭਰਾ ਨੇ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਆਪਣੇ ਖੂਨ ਦੇ ਕਤਰੇ ਵੀ ਵਹਾਏ ਔਰ ਇਸ ਦੇਸ਼ ਦੀ ਆਪਣੀਆਂ ਹੱਸ ਹੱਸ ਕੇ ਜਾਨਾਂ ਵੀ ਬਾਟਰ ਤੇ ਜਿਹੜੀਆਂ ਮਾਰਨ ਦੇ ਲਈ ਜਿਹੜੇ ਖਲੋਗੇ ਇਹ ਮੇਰੇ ਭਰਾ ਭਾਰਤੀ ਸੈਨਾ ਦੇ ਵੱਡੀਆਂ-ਵੱਡੀਆਂ ਪੋਸਟਾਂ ਤੇ ਵੱਡੇ-ਵੱਡੇ ਅਹੁਦਿਆਂ ਤੇ ਰਹਿ ਕੇ ਅੱਜ ਵੀ ਦੇਸ਼ ਦੀ ਸੇਵਾ ਕਰ ਰਹੇ ਆਂ ਔਰ ਅੱਜ ਵੀ ਦੇਸ਼ ਦੇ ਨਾਲ ਪਿਆਰ ਕਿੰਨਾ ਕਿੰਨਾ ਜਜ਼ਬਾ ਵਾਲਾ ਸੋ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਭਾਰਤੀ ਸੈਨਿਕਾਂ ਦੇ ਨਾਲ ਖਲੋ ਕੇ ਆਪਣਾ ਮਾਣ ਮਹਿਸੂਸ ਕਰੀਏ ਜੇ ਕਿਤੇ ਅਸੀਂ ਨਹੀਂ ਵੀ ਭੱਤੀ ਹੋ ਸਕੇ ਤੇ ਅੱਜ ਉਹਨਾਂ ਦੇਸ਼ ਦੇ ਯੋਧਿਆਂ ਲਈ ਅਸੀਂ ਲੜਦੇ ਸਕਦੇ ਆ ਨਾ ਜਿਨ੍ਹਾਂ ਦੀ ਸਾਨੂੰ ਦੇਣ ਆ ਸੋ ਅਸੀਂ ਦੋ ਤਿੰਨ ਜੰਗਾਰੇ ਛੱਡਣੇ ਆ ਹੁਣ ਉਹਨਾਂ ਦੇ ਨਾਂ ਦੇ ਤੇ ਬਾਅਦ ਵਿੱਚ 23 ਤਰੀਕ ਨੂੰ ਅਸੀਂ ਤੁਹਾਨੂੰ ਵਾਰ-ਵਾਰ ਸੂਚਨਾ ਕਰਦੇ ਰਾਵਾਂਗੇ ਮੀਟਿੰਗਾਂ ਕਰਦੇ ਰਾਵਾਂਗੇ ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਉਣਾ ਵਾ ਹੁਣ ਦਲਬਾਖ ਭਾਜੀ ਜਿਹੜੇ ਆ